ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ, ਤੁਹਾਨੂੰ ਪਤਾ ਹੈ, ਬਹੁਤ ਵੱਡੀਆਂ ਕਾਮਯਾਬੀਆਂ ਮਿਲੀਆਂ ਔਰ ਤਿੰਨ ਸੌ ਕਿਲੋ ਦੇ ਕਰੀਬ ਹੀਰੋਇਨ ਅਸੀਂ ਫੜੀ ਹੈ। ਹੁਣ ਇਸ ਸਾਲ ਨਵੇਂ ਦੇ ਵਿੱਚ ਵੀ ਉਸੇ ਤਰ੍ਹਾਂ ਨਾਲ ਬਹੁਤ ਸਾਰੇ ਡਰੱਗ ਪੈਡਲਰ, ਡਰੱਗ ਸਪਲਾਇਰ ਔਰ ਇਹਨਾਂ ਨੂੰ ਅਰੈਸਟ ਕੀਤਾ ਗਿਆ ਹੈ। ਇਸ ਤੋਂ ਇਲਾਵਾ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ, ਐਡਿਕਟਸ ਨੇ ਜ਼ਿਆਦਾ, ਜਿਨ੍ਹਾਂ ਦੀ ਹਾਲਤ ਖਰਾਬ, ਉਹਨੂੰ ਵੀ ਪੁਲਿਸ ਵੱਲੋਂ ਜਾ ਕੇ ਨਸ਼ਾ ਛੁਡਾਊ ਕੇਂਦਰਾਂ 'ਚ ਦਾਖਲ ਕਰਾਇਆ ਜਾ ਰਿਹਾ ਹੈ, ਓਟ ਸੈਂਟਰ ਦੇ ਵਿੱਚ ਰਜਿਸਟਰ ਕਰਾਇਆ ਜਾ ਰਿਹਾ ਹੈ। ਔਰ ਇਸ ਤੋਂ ਇਲਾਵਾ ਇਹਨੂੰ ਹੋਰ ਪੰਚ ਦੇਣ ਵਾਸਤੇ ਅੱਜ ਇੱਥੇ ਜਿਹੜਾ ਕਾਰਡਨ ਤੇ ਸਰਚ ਆਪਰੇਸ਼ਨ ਜਿਹੜਾ ਚੱਲ ਰਿਹਾ ਹੈ ਗੁਰੂ ਕੀ ਵਡਾਲੀ, ਇਹ ਬੜਾ ਇਨਫੇਮਸ ਏਰੀਆ ਸੀਗਾ। ਕਾਫੀ ਇੱਥੇ ਅ, ਪੁਰਾਣੇ ਟਾਈਮ ਦੇ ਵਿੱਚ ਪ੍ਰਚਲਿਤ ਸੀਗੀ ਡਰੱਗ ਦਾ ਧੰਦਾ ਵੀ ਤੇ ਡਰੱਗ ਦੀ ਜਿਹੜੀ ਪ੍ਰੈਵਲੈਂਸ ਤੇ ਅਵੇਲੇਬਿਲਟੀ। ਮੈਨੂੰ ਅੱਜ ਜਾਣ ਕੇ ਬੜੀ ਖੁਸ਼ੀ ਹੋਈ ਹੈ। ਪਬਲਿਕ ਨੇ ਵੀ ਇਹ ਗੱਲਾਂ ਦੱਸੀਆਂ ਕਿ ਬਹੁਤ ਇਫੈਕਟਿਵ ਜਿਹੜੀ ਇਹ ਕੈਂਪੇਨ ਰਹੀ ਹੈ ਔਰ ਕਾਫੀ ਉਹਨੂੰ ਮਤਲਬ ਲੱਕ ਟੁੱਟ ਚੁੱਕਿਆ ਨਸ਼ੇ ਵਾਲੇ ਬੰਦਿਆਂ ਦਾ ਤੇ ਨਸ਼ਾ ਵੇਚਣ ਵਾਲਿਆਂ ਦਾ, ਔਰ ਲੋਕ ਜਿਹੜੇ ਉਹਨਾਂ ਦੇ ਖਿਲਾਫ ਬੜਾ ਸਟਰੋਂਗ ਇਨਫੋਰਸਮੈਂਟ ਪੁਲਿਸ ਵੱਲੋਂ ਕੀਤੀ ਜਾ ਚੁੱਕੀ ਹੈ। ਪਬਲਿਕ ਦਾ ਬਹੁਤ ਅੱਛਾ ਸਹਿਯੋਗ ਮਿਲਿਆ। ਜੇ ਆਪਾਂ ਫਿਗਰ ਵਰਕ ਜਾਈਏ ਤੇ ਸੈਵਨਟੀ ਫਸਟ, ਇਕਹੱਤਰਵਾਂ ਕੈਸੋ ਹੈਗਾ ਇਹ, ਔਰ ਜਿਹੜੇ ਡਰੱਗ ਦੇ ਉੱਤੇ ਬਹੁਤ ਮਤਲਬ ਜਿਹਨੂੰ ਕਹਿ ਸਕਦੇ ਆ ਕਿ ਚਾਰ ਹਜ਼ਾਰ ਦੋ ਸੌ ਪੈਂਤੀ ਬੰਦੇ ਅਸੀਂ ਡੀ ਐਡਿਕਸ਼ਨ ਸੈਂਟਰ ਚ ਕਰਾਏ ਆ ਫੰਡ ਤੋਂ ਇਲਾਵਾ। ਜੇ ਆਪਾਂ ਓਟ ਸੈਂਟਰ ਦੀ ਗੱਲ ਕਰੀਏ ਤੇ ਇਕੱਤੀ ਸੌ ਸਤੱਤਰ ਬੰਦੇ ਉਹ 'ਚ ਪੁਲਿਸ ਨੇ ਦਾਖਲ ਕਰਾਏ ਆ। ਅਰੈਸਟ ਦੀ ਗੱਲ ਕਰੀਏ ਤਾਂ ਅਠਾਈ ਸੌ ਸਤਾਨਵੇਂ ਬੰਦੇ ਹੁਣ ਤੱਕ ਗ੍ਰਿਫਤਾਰ ਹੋ ਚੁੱਕੇ ਇੱਕ ਸਾਲ ਦੇ ਵਿੱਚ। ਔਰ ਜੇ ਰਿਕਵਰੀਜ਼ ਨੇ, ਦੋ ਸੌ ਬਿਆਸੀ ਕਿਲੋ ਹੀਰੋਇਨ ਹੈ, ਸੈਂਤੀ ਕਿਲੋ ਅਫੀਮ ਹੈ, ਅੱਠ ਕਿਲੋ ਮੈਟਾਫੈਟਾਮਾਈਨ ਆਈਸ ਹੈ, ਨੌਂ ਕਿਲੋ ਗਾਂਜਾ ਹੈ, ਚਰਸ ਹੈ, ਔਰ ਸਿੰਥੈਟਿਕ ਡਰੱਗ ਵੀ ਬਹੁਤ ਦੂਜੀਆਂ ਸਟੇਟਾਂ 'ਚ ਜਾ ਕੇ ਜਿਹੜਾ ਉਹਦਾ ਲੱਕ ਤੋੜਿਆ ਗਿਆ, ਫੈਕਟਰੀਆਂ ਤੱਕ ਪਹੁੰਚੇ ਆ। ਔਰ ਇਹਦੇ 'ਚ ਇਹੀ ਜਿਹੜੀ ਕਾਰਵਾਈ ਹੈ, ਇਦਾਂ ਹੀ ਇਹ ਜਾਰੀ ਰਹੂਗੀ। ਅੱਜ ਗੁਰੂ ਕੀ ਵਡਾਲੀ ਜਿੱਥੇ ਮੈਂ ਆਇਆ, ਮੈਂ ਸਾਰੀ ਫਿਗਰ ਦਿਖਾ ਰਹੇ ਸੀ ਮੈਨੂੰ ਐਸਐਚਓ ਸਾਡੇ ਕਿ ਇਸ ਏਰੀਏ ਦੇ ਵਿੱਚ ਸਤਾਰਾਂ ਐਫ ਆਈ ਆਰਾਂ ਹੋਈਆਂ, ਉਨਤਾਲੀ ਉਨਤਾਲੀ ਅਕਿਊਜ਼ ਫੜੇ ਗਏ, ਨੌਂ ਕਿਲੋ ਤੋਂ ਵੀ ਵੱਧ, ਸਾਢੇ ਨੌਂ ਕਿਲੋ ਹੀਰੋਇਨ ਤੇ ਉਣਾਸਠ ਹਜ਼ਾਰ ਜਿਹੜਾ ਡਰੱਗ ਮਨੀ ਫੜੀ ਗਈ ਹੈ। ਸੋ ਮੈਂ ਸਮਝਦਾ ਕਿ ਇਹਦੇ ਨਾਲ ਬਹੁਤ ਵੱਡਾ ਹੁੰਗਾਰਾ ਮਿਲਿਆ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ। ਔਰ ਇਹਦੇ ਚ ਅੱਜ ਵੀ ਕੈਸੋ ਜਿਹੜਾ ਹੈ ਸਾਡੇ ਕਿੰਨੀ ਜਗ੍ਹਾ ਚੱਲ ਰਿਹਾ ਜੀ ਆਪਣੇ?
ਇਲੈਵਨ ਜਗ੍ਹਾ ਤੇ ਕਰੇ, ਗਿਆਰਾਂ ਜਗ੍ਹਾ ਤੇ।
ਹਾਂਜੀ, ਗਿਆਰਾਂ ਜਗ੍ਹਾ ਤੇ ਅਲੱਗ-ਅਲੱਗ ਪਾਰਟੀਆਂ ਸਾਡੀਆਂ ਲੱਗੀਆਂ ਹੋਈਆਂ। ਉਹ ਆਪਰੇਸ਼ਨ ਦੇ ਵਿੱਚ ਇਹੀ ਅਸੀਂ ਕਰਦੇ ਹਾਂ ਕਿ ਜਿਹੜੇ ਬੰਦੇ ਸਸਪੈਕਟਡ ਨੇ, ਹੌਟ ਸਪੌਟ ਨੇ, ਉਹਨਾਂ ਦੇ ਘਰਾਂ ਦੀ ਔਰ ਉਹਨਾਂ ਦੇ ਏਰੀਏ ਦੀ ਨਿਗਰਾਨੀ ਦੇ ਮੁਤਾਬਕ ਔਰ ਇੰਟੈਲੀਜੈਂਸ ਬੇਸਡ ਆਪਰੇਸ਼ਨ ਨਾਲ ਉਹਨਾਂ ਨੂੰ ਕਾਬੂ ਕੀਤਾ ਜਾਵੇ, ਰਿਕਵਰੀ ਕੀਤੀ ਜਾਵੇ ਔਰ ਉਹਨਾਂ ਦੇ ਖਿਲਾਫ ਲੀਗਲ ਐਕਸ਼ਨ ਜੋ ਬਣਦਾ ਐਜ਼ ਪਰ ਪ੍ਰੋਸੀਜਰ ਉਹ ਕੀਤਾ ਜਾਵੇ। ਉਹ ਇਹਦੇ 'ਚ ਸ਼ਾਮ ਤੱਕ ਸਾਡੇ ਕੋਲ ਫਿਗਰਸ ਆ ਜਾਣਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਰ ਮੈਨੂੰ ਲੱਗਦਾ ਕਿ ਇਹਦੇ ਨਾਲ ਬਹੁਤ ਵਧੀਆ ਇੰਪੈਕਟ ਜਾਂਦਾ, ਲੋਕਾਂ 'ਚ ਵੀ ਬਹੁਤ ਕੌਨਫੀਡੈਂਸ ਆਉਂਦਾ ਔਰ ਸਾਨੂੰ ਜਿਹੜੀ ਸੇਫ ਪੰਜਾਬ ਦੀਆਂ ਟਿਪਸ ਵੀ ਬਹੁਤ ਆਉਂਦੀਆਂ, ਜਿੱਥੇ ਕਿ ਇੱਕ ਜਿਹੜਾ ਐਪ ਹੈ ਗਵਰਨਮੈਂਟ ਆਫ Punjab ਨੇ ਸਪੈਸ਼ਲ ਬਣਾਇਆ, ਜਿਸ 'ਚ ਜਿਹੜਾ ਬੰਦਾ ਕੰਪਲੇਨੈਂਟ ਹੈ ਉਹਦਾ ਨਾਮ ਜਿਹੜਾ ਸੀਕ੍ਰੇਟ ਰੱਖਿਆ ਜਾਂਦਾ। ਔਰ ਜਿਹੜੇ ਚੌਂਹਠ ਏ ਦੀਆਂ ਕਾਰਵਾਈਆਂ ਵੀ ਬਹੁਤ ਮਤਲਬ ਵੱਡੇ ਪੱਧਰ ਤੇ ਕੀਤੀਆਂ ਗਈਆਂ ਜਿਹੜੀਆਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ, ਜਿਹਦੇ 'ਚ ਕਿ ਪ੍ਰੋਵੀਜ਼ਨ ਹੈ ਸਾਡੇ ਐਕਟ ਦੇ ਵਿੱਚ ਕਿ ਜਿਹੜਾ ਬੰਦਾ ਮੰਨਦਾ ਕਿ ਮੈਂ ਡਰੱਗ ਮੇਰੇ ਤੋਂ ਫੜੀ ਗਈ ਹੈ ਛੋਟੀ ਕੁਆਂਟੀਟੀ ਦੀ, ਪਰ ਮੈਂ ਛੱਡਣਾ ਚਾਹੁੰਦਾ, ਤਾਂ ਮੈਜਿਸਟ੍ਰੇਟ ਸਾਹਿਬ ਕੋਲ ਐਪਲੀਕੇਸ਼ਨ ਪੁਲਿਸ ਦਿੰਦੀ ਹੈ ਤੇ ਉਹਨਾਂ ਦੇ ਆਰਡਰ ਨਾਲ ਉਹਦੀ ਉਹਦਾ ਇਲਾਜ ਸ਼ੁਰੂ ਹੋ ਜਾਂਦਾ ਤੇ ਉਹਨੂੰ ਉਸ ਕੇਸ ਤੋਂ ਮਤਲਬ ਇੱਕ ਤਰ੍ਹਾਂ ਨਾਲ ਛੁਟਕਾਰਾ ਮਿਲ ਜਾਂਦਾ ਜੇ ਉਹ ਕੋਈ ਅਵਗਿਆ ਨਾ ਕਰੇ।
ਸੋ ਇਹ ਸਾਰੀ ਬੈਕਗ੍ਰਾਉਂਡ ਦੇ ਵਿੱਚ ਮੈਂ ਇਹੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਦੇਖੋ, ਇਹ ਸਾਡੀ ਆਪਣੀ ਸਾਰਿਆਂ ਦੀ ਸਾਂਝੀ ਜੰਗ ਹੈ। ਜਿਹੜਾ ਯੁੱਧ ਤਾਂ ਹੀ ਜਿੱਤਿਆ ਜਾਣਾ ਜੇ ਤੁਸੀਂ ਇਸ ਤਰ੍ਹਾਂ ਹੀ ਸਹਿਯੋਗ ਦਿੱਤੇ ਦਿੰਦੇ ਰਹੋਗੇ। ਔਰ ਪਬਲਿਕ ਤੇ ਮੈਨੂੰ ਬੜਾ ਮਾਣ ਹੈ, ਗੁਰੂ ਨਗਰੀ ਦੀ ਪਬਲਿਕ ਹੈ, ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਨੇ ਬਹੁਤ ਵਿਸ਼ਵਾਸ ਸਾਡੇ ਨਾਲ ਆਪਣਾ ਜਤਾਇਆ ਹਮੇਸ਼ਾ ਔਰ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਆ। ਇਸੇ ਗੱਲ ਦੀ ਜਿਹੜੇ ਰਿਜ਼ਲਟ ਹੈ ਉਹ ਤੁਹਾਡੇ ਸਾਹਮਣੇ।
ਤਾਂ ਗੁਰੂ ਨਗਰੀ ਅੰਮ੍ਰਿਤਸਰ ਵਿੱਚ ਕੁਛ ਐਸੇ ਇਲਾਕੇ ਨੇ ਜਿਹੜੇ ਕਿ ਬਦਨਾਮ ਨੇ, ਸਰ, ਉੱਥੇ ਕੁਛ ਇੰਪੈਕਟ ਮਿਲ ਰਿਹਾ ਚੀਜ਼ਾਂ ਦਾ?
ਦੇਖੋ, ਮੈਂ ਇਹੀ ਕਹਿਣਾ ਚਾਹੁੰਦਾ, ਬਦਨਾਮ ਤਾਂ ਇਹ ਗੁਰੂ ਕੀ ਵਡਾਲੀ ਵੀ ਬਹੁਤ ਐਸੇ ਕਰਕੇ ਇਹਨੂੰ ਚੂਜ਼ ਕੀਤਾ ਗਿਆ, ਪਰ ਆਪਾਂ ਜੇ ਹੁਣ ਫੀਡਬੈਕ ਲਈ ਹੈ ਪਬਲਿਕ ਤੋਂ, they are ਕਾਫੀ ਖੁਸ਼ ਨੇ ਔਰ ਕਾਫੀ ਇੰਪੈਕਟ ਆਇਆ ਔਰ ਇਹਨੂੰ ਕੈਂਪੇਨ ਨੂੰ ਆਪਾਂ ਹੋਰ ਜਿਹੜਾ ਪੰਚ ਦੇਵਾਂਗੇ, ਹੋਰ ਇਹਨੂੰ ਮਜ਼ਬੂਤ ਕਰਕੇ ਅੱਗੇ ਲੈ ਕੇ ਜਾਵਾਂਗੇ।